ਮੌਨਸੂਨ ਨੂੰ ਲੈ ਕੇ ਸਾਡੇ ਕੋਲ ਵੈਸੇ ਹੁਣ ਗੁੱਡ ਨਿਊਜ਼ ਹੈਗੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਪੰਜਾਬ ਦੇ ਵਿੱਚ ਹੋਏਗੀ, ਕਿਉਂਕਿ ਜਿਹੜੀ ਮੌਨਸੂਨ ਦੀ ਪ੍ਰੋਗਰੈਸ ਹੈ ਉਹ ਅੱਛੀ ਹੈਗੀ ਹੈ ਔਰ ਨਾਰਥ ਦੇ ਵਿੱਚ ਸਾਡੇ ਕੋਲ ਸਿਸਟਮ ਵੀ ਡਿਵੈਲਪ ਹੋ ਚੁੱਕਿਆ, ਜਿਹਦੇ ਮੱਦੇਨਜ਼ਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਕੱਤੀ ਜੁਲਾਈ ਤੱਕ ਲੱਗ ਰਿਹਾ ਕਿ ਸਾਰੇ ਪੰਜਾਬ ਦੇ ਵਿੱਚ ਬਾਰਿਸ਼ ਹੋਏਗੀ। ਮਤਲਬ ਥੋੜ੍ਹਾ ਜਿਹਾ ਮਾਲਵਾ ਬੈਲਟ ਜਿਹੜੀ ਹੈ, ਜਿੱਦਾਂ ਸਾਊਥ ਵੈਸਟਰਨ ਰੀਜਨ ਹੈ, ਉੱਥੇ ਬਾਰਿਸ਼ ਥੋੜ੍ਹੀ ਜਿਹੀ ਘੱਟ ਹੋਣ ਦੀ ਸੰਭਾਵਨਾ ਹੈ, ਪਰ ਉੱਪਰ ਨਾਰਥ ਦੇ ਵਿੱਚ ਜਿਹੜੀ ਅੱਛੀ ਬਾਰਿਸ਼ ਹੋ ਸਕਦੀ ਹੈ, ਕਿਉਂਕਿ ਥੋੜ੍ਹਾ ਉਹਨਾਂ ਨੇ ਯੈਲੋ ਅਲਰਟ ਵੀ ਫੋਰਕਾਸਟ ਕੀਤਾ ਗਿਆ। ਸੋ ਅਗਰ ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ ਕਿ ਹੁਣ ਤੱਕ ਸਾਡੇ ਕੋਲ ਜੁਲਾਈ ਦੀ ਡੈਫਿਸਿਟ ਚੱਲ ਰਹੀ ਸੀ ਬਾਰਿਸ਼, ਪਰ ਅਗਰ ਇਹਨਾਂ ਦਿਨਾਂ ਦੇ ਵਿੱਚ ਅੱਛੀ ਬਾਰਿਸ਼ ਹੋ ਜਾਂਦੀ ਹੈ ਤਾਂ ਕੁਛ ਹੱਦ ਤੱਕ ਜਿਹੜਾ ਉਹ ਡੈਫਿਸਿਟ ਹੈ ਉਹ ਕਵਰ ਹੋ ਜਾਏਗਾ। ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਇੱਕ ਸੌ ਨੱਬੇ ਮਿਲੀਮੀਟਰ ਜਿਹੜੀ ਨਾਰਮਲੀ ਬਾਰਿਸ਼ ਹੁੰਦੀ ਹੈ ਤੇ ਜਿਹੜੀ ਇਹ ਸੀਜ਼ਨ ਦੀ ਹੁੰਦੀ ਹੈ ਜੁਲਾਈ ਤੱਕ, ਔਰ ਇੱਕ ਸੌ ਸੱਤ ਇੱਕ ਸੌ ਦਸ ਤੱਕ ਸਾਡੇ ਕੋਲ ਬਾਰਿਸ਼ ਜਿਹੜੀ ਉਹ ਰਿਕਾਰਡ ਹੋਈ ਹੈ। ਤੇ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਇੱਕ ਸੌ ਉੱਨੀ ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਹੈ ਅਗੇਂਸਟ ਦੋ ਸੌ ਵੀਹ ਮਿਲੀਮੀਟਰ। ਸੋ ਉੱਥੇ ਵੀ ਸਾਡੇ ਕੋਲ ਡੈਫਿਸਿਟ ਚੱਲ ਰਿਹਾ। ਜੇ ਪੰਜਾਬ ਦੀ ਗੱਲ ਕਰੀਏ ਤਾਂ ਸਾਡੇ ਕੋਲ ਤਰਤਾਲੀ ਚੁਤਾਲੀ ਪਰਸੈਂਟ ਡੈਫਿਸਿਟ ਜਿਹੜਾ ਉਹ ਚੱਲ ਰਿਹਾ ਹੈਗਾ। ਸੋ ਕਾਫੀ ਇਸ ਵਾਰੀ ਮਤਲਬ ਬਾਰਿਸ਼ ਜਿਹੜੀ ਹੈ ਉਹ ਘੱਟ ਹੋਈ ਹੈ, ਮਾਨਸੂਨ ਵੀਕ ਰਹੀ ਹੈ। ਪਰ ਜੂਨ ਦੇ ਵਿੱਚ ਬਾਰਿਸ਼ ਅੱਛੀ ਹੋਈ ਹੈ, ਪਰ ਜੁਲਾਈ ਦੇ ਵਿੱਚ ਜਿਹੜਾ ਡੈਫਿਸਿਟ ਆ ਉਹ ਕਾਫੀ ਜ਼ਿਆਦਾ ਵਧਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਬਾਰਿਸ਼ ਅੱਛੀ ਹੋ ਰਹੀ ਹੈ ਔਰ ਅਗਸਤ ਦੇ ਵਿੱਚ ਵੀ ਸਾਨੂੰ ਉਮੀਦ ਹੈਗੀ ਹੈ ਕਿ ਬਾਰਿਸ਼ ਠੀਕ ਰਹੇਗੀ, ਮੌਨਸੂਨ ਠੀਕ ਰਹੇਗੀ, ਆਪਣਾ ਜਿਹੜਾ ਮੌਨਸੂਨ ਦੀ ਪ੍ਰੋਗਰੈਸ ਆ ਉਹ ਚੱਲਦੀ ਰਹੇਗੀ। ਸੋ ਉਮੀਦ ਕਰਦੇ ਹੈਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਜੋ ਅਗਸਤ ਦੇ ਵਿੱਚ ਅੱਛੀ ਬਾਰਿਸ਼ ਹੁੰਦੀ ਹੈ ਤਾਂ ਆਪਣਾ ਜਿਹੜਾ ਮੌਨਸੂਨ ਦੀ ਜਿਹੜੀ ਪਾਣੀ ਦੀ ਪੂਰਤੀ ਹੈ ਉਹ ਫਸਲਾਂ ਲਈ ਪੂਰੀ ਹੋ ਜਾਏਗੀ। ਮੌਨਸੂਨ ਨੂੰ ਲੈ ਕੇ ਸਾਡੇ ਕੋਲ ਵੈਸੇ ਹੁਣ ਗੁੱਡ ਨਿਊਜ਼ ਹੈਗੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਪੰਜਾਬ ਦੇ ਵਿੱਚ ਹੋਏਗੀ, ਕਿਉਂਕਿ ਜਿਹੜੀ ਮੌਨਸੂਨ ਦੀ ਪ੍ਰੋਗਰੈਸ ਹੈ ਉਹ ਅੱਛੀ ਹੈਗੀ ਹੈ ਔਰ ਨਾਰਥ ਦੇ ਵਿੱਚ ਸਾਡੇ ਕੋਲ ਸਿਸਟਮ ਵੀ ਡਿਵੈਲਪ ਹੋ ਚੁੱਕਿਆ, ਜਿਹਦੇ ਮੱਦੇਨਜ਼ਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਕੱਤੀ ਜੁਲਾਈ ਤੱਕ ਲੱਗ ਰਿਹਾ ਕਿ ਸਾਰੇ ਪੰਜਾਬ ਦੇ ਵਿੱਚ ਬਾਰਿਸ਼ ਹੋਏਗੀ। ਮਤਲਬ ਥੋੜ੍ਹਾ ਜਿਹਾ ਮਾਲਵਾ ਬੈਲਟ ਜਿਹੜੀ ਹੈ, ਜਿੱਦਾਂ ਸਾਊਥ ਵੈਸਟਰਨ ਰੀਜਨ ਹੈ, ਉੱਥੇ ਬਾਰਿਸ਼ ਥੋੜ੍ਹੀ ਜਿਹੀ ਘੱਟ ਹੋਣ ਦੀ ਸੰਭਾਵਨਾ ਹੈ, ਪਰ ਉੱਪਰ ਨਾਰਥ ਦੇ ਵਿੱਚ ਜਿਹੜੀ ਅੱਛੀ ਬਾਰਿਸ਼ ਹੋ ਸਕਦੀ ਹੈ, ਕਿਉਂਕਿ ਥੋੜ੍ਹਾ ਉਹਨਾਂ ਨੇ ਯੈਲੋ ਅਲਰਟ ਵੀ ਫੋਰਕਾਸਟ ਕੀਤਾ ਗਿਆ। ਸੋ ਅਗਰ ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ ਕਿ ਹੁਣ ਤੱਕ ਸਾਡੇ ਕੋਲ ਜੁਲਾਈ ਦੀ ਡੈਫਿਸਿਟ ਚੱਲ ਰਹੀ ਸੀ ਬਾਰਿਸ਼, ਪਰ ਅਗਰ ਇਹਨਾਂ ਦਿਨਾਂ ਦੇ ਵਿੱਚ ਅੱਛੀ ਬਾਰਿਸ਼ ਹੋ ਜਾਂਦੀ ਹੈ ਤਾਂ ਕੁਛ ਹੱਦ ਤੱਕ ਜਿਹੜਾ ਉਹ ਡੈਫਿਸਿਟ ਆ ਉਹ ਕਵਰ ਹੋ ਜਾਏਗਾ। ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਇੱਕ ਸੌ ਨੱਬੇ ਮਿਲੀਮੀਟਰ ਜਿਹੜੀ ਨਾਰਮਲੀ ਬਾਰਿਸ਼ ਹੁੰਦੀ ਹੈ ਤੇ ਜਿਹੜੀ ਇਹ ਸੀਜ਼ਨ ਦੀ ਹੁੰਦੀ ਹੈ ਜੁਲਾਈ ਤੱਕ, ਔਰ ਇੱਕ ਸੌ ਸੱਤ ਇੱਕ ਸੌ ਦਸ ਤੱਕ ਸਾਡੇ ਕੋਲ ਬਾਰਿਸ਼ ਜਿਹੜੀ ਉਹ ਰਿਕਾਰਡ ਹੋਈ ਹੈ। ਤੇ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਇੱਕ ਸੌ ਉੱਨੀ ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਹੈ ਅਗੇਂਸਟ ਦੋ ਸੌ ਵੀਹ ਮਿਲੀਮੀਟਰ। ਸੋ ਉੱਥੇ ਵੀ ਸਾਡੇ ਕੋਲ ਡੈਫਿਸਿਟ ਚੱਲ ਰਿਹਾ। ਜੇ ਪੰਜਾਬ ਦੀ ਗੱਲ ਕਰੀਏ ਤਾਂ ਸਾਡੇ ਕੋਲ ਤਰਤਾਲੀ ਚੁਤਾਲੀ ਪਰਸੈਂਟ ਡੈਫਿਸਿਟ ਜਿਹੜਾ ਉਹ ਚੱਲ ਰਿਹਾ ਹੈਗਾ। ਸੋ ਕਾਫੀ ਇਸ ਵਾਰੀ ਮਤਲਬ ਬਾਰਿਸ਼ ਜਿਹੜੀ ਹੈ ਉਹ ਘੱਟ ਹੋਈ ਹੈ, ਮਾਨਸੂਨ ਵੀਕ ਰਹੀ ਹੈ।
ਪਰ ਜੂਨ ਦੇ ਵਿੱਚ ਬਾਰਿਸ਼ ਅੱਛੀ ਹੋਈ ਹੈ, ਪਰ ਜੁਲਾਈ ਦੇ ਵਿੱਚ ਜਿਹੜਾ ਡੈਫਿਸਿਟ ਆ ਉਹ ਕਾਫੀ ਜ਼ਿਆਦਾ ਵਧਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਬਾਰਿਸ਼ ਅੱਛੀ ਹੋ ਰਹੀ ਹੈ ਔਰ ਅਗਸਤ ਦੇ ਵਿੱਚ ਵੀ ਸਾਨੂੰ ਉਮੀਦ ਹੈਗੀ ਹੈ ਕਿ ਬਾਰਿਸ਼ ਠੀਕ ਰਹੇਗੀ, ਮੌਨਸੂਨ ਠੀਕ ਰਹੇਗੀ, ਆਪਣਾ ਜਿਹੜਾ ਮੌਨਸੂਨ ਦੀ ਪ੍ਰੋਗਰੈਸ ਆ ਉਹ ਚੱਲਦੀ ਰਹੇਗੀ। ਸੋ ਉਮੀਦ ਕਰਦੇ ਹੈਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਜੋ ਅਗਸਤ ਦੇ ਵਿੱਚ ਅੱਛੀ ਬਾਰਿਸ਼ ਹੁੰਦੀ ਹੈ ਤਾਂ ਆਪਣਾ ਜਿਹੜਾ ਮੌਨਸੂਨ ਦੀ ਜਿਹੜੀ ਪਾਣੀ ਦੀ ਪੂਰਤੀ ਹੈ ਉਹ ਫਸਲਾਂ ਲਈ ਪੂਰੀ ਹੋ ਜਾਏਗੀ।